50-50 ਲੱਖ ਲਾ ਕੇ Canada ਗਏ ਸੀਗੇ। ਉਹ ਜਿਹੜੀ ਲੌਬੀ ਆ, ਉਹ ਅੱਜ ਦੇ ਜਿਹੜੇ ਬੱਚੇ ਨੇ ਇਹਨਾਂ ਤੋਂ ਸਭ ਤੋਂ ਵੱਧ ਦੁਖੀ ਆ।
ਬਾਈ ਜੀ, ਇੱਕ ਤਾਂ ਸਵਾਲ ਇਹ ਆ ਕਿ ਜੇਕਰ ਨੌਕਰੀਆਂ ਹੈ ਨਹੀਂ ਤੇ ਫਿਰ ਇੱਥੋਂ ਸਮਝਾ ਕੇ ਤੋਰਿਆ ਜਾਵੇ। ਇਹ ਮਾਪਿਆਂ ਲਈ ਵੀ ਜ਼ਰੂਰੀ ਆ, ਤੁਹਾਡੇ ਲਈ ਵੀ ਜ਼ਰੂਰੀ ਆ, ਤੁਹਾਡੇ ਮਹਿਕਮੇ ਵਾਲਿਆਂ ਲਈ ਵੀ ਜ਼ਰੂਰੀ ਆ।
ਗੱਲਾਂ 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 ਬਹੁਤ ਨੇ, ਕਰ ਲਓ ਜਿੰਨਾ ਪੰਜਾਬ ਨੂੰ ਬਦਨਾਮ ਕਰਨਾ। ਹੈਗੇ ਸਾਨੂੰ ਪ੍ਰੋਬਲਮ। ਮੈਂ ਥੱਕ ਗਿਆ ਬੋਲਦਾ ਬੋਲਦਾ ਕਿ ਜੇ ਤੁਸੀਂ ਘਰ ਬਣਾਉਣਾ, ਜੇ ਤੁਸੀਂ ਕੋਈ ਬਿਲਡਿੰਗ ਬਣਾਉਣੀ ਆ, ਉਹਦੀ ਜਿਹੜੀ ਨਿਊ ਰੱਖਣੀ ਆ ਤੁਸੀਂ, ਉਹ ਕੱਚੀਆਂ ਪਿੱਲੀਆਂ ਇੱਟਾਂ ਦੀ ਰੱਖ ਲਓ, ਰੱਖ ਲਓ ਤੁਸੀਂ ਕੱਚੀਆਂ ਪਿੱਲਾਂ ਇੱਟਾਂ ਦੀ ਨਿਊ।
ਬਹੁਤ ਸਾਰੀਆਂ ਧੀਆਂ ਭੈਣਾਂ ਦੇ ਬਾਰੇ ਖਬਰਾਂ ਆਉਂਦੀਆਂ ਵੀ ਉੱਥੇ ਉਹਨਾਂ ਦੀ ਕਈ ਵਾਰ ਮਜਬੂਰੀ ਦਾ ਫਾਇਦਾ ਚੁੱਕਿਆ ਜਾਂਦਾ। ਮੈਂ ਆਪ 5-6 ਵਾਰ ਜਾ ਕੇ ਦੇਖਿਆ ਉੱਥੇ ਵੀ ਸਾਡੀਆਂ, ਚਲੋ ਮੁੰਡੇ ਤਾਂ ਇਹ ਆ ਵੀ ਜਿੱਥੇ 10 ਜਣੇ ਪਏ ਆ ਵਿੱਚ ਇੱਕ 11ਵਾਂ ਵੀ ਪੈ ਜੂ, ਧੀਆਂ ਭੈਣਾਂ ਕਿੱਥੇ ਜਾਣਗੀਆਂ? ਦੂਜੀ ਵੱਡੀ ਗੱਲ ਆ ਵੀ ਇੱਥੋਂ ਤਾਂ ਏਜੰਟ ਨੇ ਸੁਪਨੇ ਦਿਖਾ ਕੇ ਚਾੜਤਾ। ਅਗਲੀ ਗੱਲ ਇਹ ਵੀ ਉੱਥੇ ਕੰਮ ਨਹੀਂ ਮਿਲਦਾ। ਹਫ਼ਤੇ ਦੇ ਵਿੱਚ 3 ਦਿਨ ਤੁਸੀਂ ਕਾਲਜ ਜਾਣਾ, ਸ਼ਨੀ ਐਤਵਾਰ ਦੀ ਛੁੱਟੀ ਆ, 2 ਦਿਨ ਦਾ ਤੁਹਾਡਾ ਕੰਮ ਸੂਟ ਨਹੀਂ ਕਰਦਾ ਜਿਹੜੀ ਦੁਕਾਨ ਤੇ, ਜਿਹੜੀ ਤੁਸੀਂ ਫਰਮ ਤੇ ਲੱਗਣਾ। ਫਿਰ ਉਹਨਾਂ ਕੁੜੀਆਂ ਦੇ ਵਿੱਚੋਂ ਕਈ ਆ ਜਿਹੜੀਆਂ ਉਹਨਾਂ ਨੂੰ ਸੁਣਨ ਦੇ ਵਿੱਚ ਆਉਂਦਾ ਵੀ ਭਾਈ ਇਹ ਗਲਤ ਰਾਹ ਦੇ ਉੱਤੇ ਵੀ ਤੁਰ ਪਈਆਂ। ਸੱਚੀ ਮੁੱਚੀ ਕੁੜੀਆਂ ਨਾਲ ਧੱਕਾ ਹੁੰਦਾ ਉੱਥੇ?
ਭਾਜੀ, ਇਹ ਨਾ ਇੱਕ ਉੱਥੇ ਲੌਬੀ ਆ, ਉੱਥੇ ਦੀਆਂ ਤਿੰਨ ਲੌਬੀਆਂ ਨੇ। ਮੈਂ ਦੱਸਾਂ, Canada ਦੀਆਂ ਤਿੰਨ ਲੌਬੀਆਂ ਨੇ। ਪਹਿਲੀ ਲੌਬੀ ਆ ਜਿਹੜੀ ਅੱਜ ਤੋਂ 30, 35, 40 ਸਾਲ ਪਹਿਲਾਂ ਗਏ ਹੋਏ ਸੀਗੇ, ਬਹੁਤ ਪੁਰਾਣੇ, ਉਹ ਲੋਕ ਬਹੁਤ ਠੀਕ ਨੇ। ਫਿਰ ਦੂਜੀ ਲੌਬੀ ਆ ਜਿਹੜੇ 20, 15, 20 ਸਾਲ ਪਹਿਲਾਂ ਗਏ ਸੀ, 40-40 ਲੱਖ, 50-50 ਲੱਖ ਲਾ ਕੇ Canada ਗਏ ਸੀਗੇ। ਉਹ ਜਿਹੜੀ ਲੌਬੀ ਆ, ਉਹ ਅੱਜ ਦੇ ਜਿਹੜੇ ਬੱਚੇ ਨੇ ਇਹਨਾਂ ਤੋਂ ਸਭ ਤੋਂ ਵੱਧ ਦੁਖੀ ਆ ਵੀ ਇਹ 8-8 ਲੱਖ ਰੁਪਈਆ ਲਾ ਕੇ ਆ ਕਿਵੇਂ ਗਏ? ਕਿਉਂਕਿ ਜਦੋਂ ਉਹ ਲੋਕ ਇੱਥੇ ਆਉਂਦੇ ਸੀਗੇ ਦੇ ਤੇਰੀ ਪਿੰਡਾਂ ਵਾਲੇ ਕਦੇ ਮਿਨਰਲ ਬੋਤਲਾਂ ਲਿਆ, ਕੋਈ ਆਪਣੀ ਗੱਡੀ ਲੈ ਕੇ ਉਹਨਾਂ ਨੂੰ ਨਾਲ ਗੁਰਦੁਆਰੇ ਘੁਮਾ ਕਰਾ। ਉਹ ਕਹਿੰਦੇ ਯਾਰ ਹੁਣ ਅਸੀਂ ਆਉਂਦੇ ਆ, ਸਾਡੀ ਕੋਈ ਪੁੱਛ ਪ੍ਰਤੀਤ ਹੀ ਨਹੀਂ ਹੁੰਦੀ। ਇੱਕ ਲੌਬੀ ਆ ਭਾਜੀ, ਉੱਥੇ ਬੱਚੀਆਂ, ਮੈਂ 16 ਸਾਲ ਤਾਂ ਮੈਨੂੰ ਵਾਪਸ ਆਏ ਨੂੰ ਹੋ ਗਏ Canada ਦੇ ਵਿੱਚ, ਮੈਂ 16 ਸਾਲ ਤੋਂ ਤਾਂ Canada ਜਾ ਰਿਹਾ। ਮੇਰੀਆਂ ਭੈਣਾਂ ਰਹਿੰਦੀਆਂ ਉੱਥੇ, ਮੇਰੇ ਬੱਚੇ ਉੱਥੇ ਪਲੇ, ਜੰਮੇ, ਵੱਡੇ ਹੋਏ, ਮੇਰੀ ਵਾਈਫ ਉੱਥੇ ਆ। ਮੈਂ ਅੱਜ ਤੱਕ ਇੱਕ, ਮੈਂ ਆਪਣੀ ਕਹਾਂ, ਮੈਂ ਪਿਛਲੇ 16 ਸਾਲਾਂ 'ਚ ਇੱਕ ਬੱਚੀ ਅੱਗੇ ਧੀ ਇਹੋ ਜਿਹੀ ਨਹੀਂ ਦੇਖੀ। ਬਟ ਅਗਰ ਗਲਤ ਕੋਈ ਕੰਮ ਦੀ ਗੱਲ ਕਰਦੇ ਆ ਤਾਂ ਮੈਨੂੰ ਦੱਸੋ ਦੁਨੀਆ ਦੇ ਕਿਹੜੇ ਕੋਨੇ 'ਚ 5 ਜਾਂ 10% ਗਲਤ ਕੰਮ ਨਹੀਂ ਹੁੰਦੇ? ਕੀ ਪੰਜਾਬ 'ਚ ਨਹੀਂ ਹੁੰਦੇ? ਕੀ ਲੁਧਿਆਣੇ ਦੇ ਵਿੱਚ ਨਹੀਂ ਹੁੰਦੇ? ਉੱਥੇ ਜਿਹੜੇ 5-10%। ਬਟ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ, ਪੰਜਾਬੀ ਛੱਡੋ, ਮੈਂ ਇੰਡੀਅਨ ਬੱਚਾ ਕਦੇ ਵੀ, ਇਹ ਇੱਕ ਲੌਬੀ ਆ ਜਿਹੜੀ ਸਾਡੀਆਂ ਧੀਆਂ ਭੈਣਾਂ ਨੂੰ ਬਦਨਾਮ ਕਰ ਰਹੀ ਆ। ਇੱਕ ਵੀ ਐਗਜ਼ਾਮਪਲ, ਮੈਂ ਫਿਰ ਸਾਰਿਆਂ ਨੂੰ ਕਹਿਣਾ ਹੁੰਦਾ, ਫੋਟੋ ਦਿਖਾਓ, ਵੀਡੀਓ ਦਿਖਾ ਦਿਓ, ਇੱਕ ਤਾਂ ਦਿਖਾ ਦਿਓ, ਆਹ ਦੇਖੋ ਇਹ ਪੰਜਾਬੀ ਕੁੜੀ ਕਲੱਬ 'ਚ ਨੱਚਦੀ ਜਾਂ ਗੋਰੇ ਨਾਲ ਜਾਂਦੀ, ਇੱਕ ਤਾਂ ਦਿਖਾ ਦਿਓ। ਵੀਡੀਓ ਕੋਈ ਨਹੀਂ, ਫੋਟੋ ਕੋਈ ਨਹੀਂ, ਸਬੂਤ ਕੋਈ ਨਹੀਂ, ਗੱਲਾਂ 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 ਬਹੁਤ ਨੇ, ਕਰ ਲਓ ਜਿੰਨਾ ਪੰਜਾਬ ਨੂੰ ਬਦਨਾਮ ਕਰਨਾ। ਹੈਗੇ ਸਾਨੂੰ ਪ੍ਰੋਬਲਮ, ਨਹੀਂ ਹੈਗੀਆਂ ਨੌਕਰੀਆਂ, ਬਟ ਇਹਦਾ ਮਤਲਬ ਇਹ ਨਹੀਂ ਕਿ ਸਾਡੀਆਂ ਧੀਆਂ ਭੈਣਾਂ ਉੱਥੇ ਕੁਝ ਗਲਤ ਕਰਦੀਆਂ ਫਿਰਦੀਆਂ ਨੇ।
ਪਰ ਬਾਈ ਜੀ, ਇੱਕ ਤਾਂ ਸਵਾਲ ਇਹ ਆ ਕਿ ਜੇਕਰ ਨੌਕਰੀਆਂ ਹੈ ਨਹੀਂ ਤੇ ਫਿਰ ਇੱਥੋਂ ਸਮਝਾ ਕੇ ਤੋਰਿਆ ਜਾਵੇ। ਇਹ ਮਾਪਿਆਂ ਲਈ ਵੀ ਜ਼ਰੂਰੀ ਆ, ਤੁਹਾਡੇ ਲਈ ਵੀ ਜ਼ਰੂਰੀ ਆ, ਤੁਹਾਡੇ ਮਹਿਕਮੇ ਵਾਲਿਆਂ ਲਈ ਵੀ ਜ਼ਰੂਰੀ ਆ। ਤੇ ਦੂਜੀ ਗੱਲ ਇਹ ਆ ਕਿ ਅੱਜ ਕੱਲ੍ਹ ਨਾ ਮੈਂ ਦੇਖਦਾ ਕਿ ਡਰਾਮਾ ਬੜਾ ਚੱਲ ਪਿਆ। ਡਰਾਮਾ ਇਹ ਚੱਲ ਪਿਆ ਜੀ ਕਿ ਕਿਤੇ ਇਮੀਗ੍ਰੇਸ਼ਨ ਕੰਪਨੀ ਦੇ ਵੱਲੋਂ ਵੀਜ਼ਾ ਲਵਾ ਕੇ ਦਿੱਤੇ ਗਏ ਆ, ਉਹ ਫਿਰ ਵੀਜ਼ਿਆਂ ਦੀ ਇੱਕ ਲੜੀ ਜਿਹੀ ਬਣਾ ਲੈਂਦੇ ਆ, ਇੱਕ ਪਟਾਕਾ ਜਿਹਾ ਚਲਾਉਂਦੇ ਜਿਵੇਂ ਵਿਆਹ ਵੇਲੇ ਅੱਜ ਕੱਲ੍ਹ ਚੱਲਦਾ ਹੁੰਦਾ।
ਹਾਂਜੀ
ਉਹ ਫਿਰ ਅਚਾਨਕ ਉਹਨਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਦੇ ਆ, ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਰੌਣਕ ਆਈ ਹੈ ਇੱਕਦਮ ਕੁੜੀ ਦੀਆਂ ਅੱਖਾਂ ਦੇ ਵਿੱਚੋਂ ਡਿੱਗਦੇ ਹੋਏ ਅਥਰੂਆਂ ਨੂੰ ਵੱਟਦੇ ਆ।
ਹਾਂਜੀ ਹਾਂਜੀ
ਪਹਿਲਾਂ ਤਾਂ ਪੈਸੇ ਲੈ ਲਏ, ਬਾਅਦ ਦੇ ਵਿੱਚ ਕਹਿੰਦੇ ਵੀ ਓ ਮਾਈ ਗॉड, ਮੈਨੂੰ ਯਕੀਨ ਹੀ ਨਹੀਂ ਸੀ ਇਹ ਐਦਾਂ ਹੋ ਗਿਆ।
ਹਾਂਜੀ ਹਾਂਜੀ।
ਫਿਰ ਉਹਨੂੰ ਵੇਚਿਆ ਜਾਂਦਾ, ਉਹਦੇ ਚਿਹਰੇ ਨੂੰ ਵੇਚਿਆ ਜਾਂਦਾ। ਸਹੀ ਇਹ ਗੱਲ?
ਬਿਲਕੁਲ ਜੀ। ਤੁਹਾਡਾ ਪਹਿਲਾ ਕੁਐਸਚਨ ਸੀ ਕਿ ਸਾਡੀ ਜਿਹੜੀ ਕੌਮ ਆ, ਜਿਹੜੀ ਸਾਡੀ ਕਮਿਊਨਿਟੀ ਆ, ਏਜੰਟ ਜਾਂ ਕੰਸਲਟੈਂਟ, ਇਹਨਾਂ ਨੂੰ ਸਮਝਾ ਕੇ ਭੇਜਣਾ ਚਾਹੀਦਾ। ਮੈਂ ਥੱਕ ਗਿਆ ਬੋਲਦਾ ਬੋਲਦਾ ਕਿ ਜੇ ਤੁਸੀਂ ਘਰ ਬਣਾਉਣਾ, ਜੇ ਤੁਸੀਂ ਕੋਈ ਬਿਲਡਿੰਗ ਬਣਾਉਣੀ ਆ, ਉਹਦੀ ਜਿਹੜੀ ਨਿਊ ਰੱਖਣੀ ਆ ਤੁਸੀਂ, ਉਹ ਕੱਚੀਆਂ ਪਿੱਲੀਆਂ ਇੱਟਾਂ ਦੀ ਰੱਖ ਲਓ, ਰੱਖ ਲਓ ਤੁਸੀਂ ਕੱਚੀਆਂ ਪਿੱਲਾਂ ਇੱਟਾਂ ਦੀ ਨਿਊ, ਔਰ ਫਿਰ ਕਰਕੇ ਦਿਖਾਓ ਉਹਦੇ ਤੇ ਮਹਿਲ ਖੜੇ। ਨਿਊ ਕੀ ਆ? ਕੋਰਸ ਤੇ ਕਾਲਜ ਇਹ ਵਧੀਆ ਹੋਣੇ ਚਾਹੀਦੇ ਆ ਜਦੋਂ ਤੁਸੀਂ ਬੱਚਿਆਂ ਨੂੰ Canada ਭੇਜਣਾ। ਅਗਰ ਕੋਰਸ ਤੇ ਕਾਲਜ ਵਧੀਆ ਨਹੀਂ ਆ, ਬੱਚਿਆਂ ਨੂੰ ਨੌਕਰੀ ਤਾਂ ਛੱਡੋ, ਉਹਨਾਂ ਨੂੰ ਖਾਣ ਲਈ ਰੋਟੀ ਵੀ ਨਹੀਂ ਮਿਲਣੀ। ਕਿਉਂ? ਕਿਉਂਕਿ ਉਹਨਾਂ ਨੇ ਉਧਰ ਵਧੀਆ ਕੰਮ ਨਹੀਂ ਕੀਤਾ। ਹਾਂਜੀ, ਦੂਜੀ ਗੱਲ ਆ ਗਈ ਵੀ ਤੁਸੀਂ ਕਿਹਾ ਪਟਾਕੇ ਚਲਾਉਣ ਵਾਲੀ। ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਇਹ ਰੀਲਾਂ ਵਾਲੇ ਏਜੰਟ ਨੇ, ਰੀਲਾਂ ਵਾਲੇ, ਇਹ ਇਮੋਸ਼ਨਸ ਵੇਚਦੇ ਆ, ਇਹ ਇਹੀ ਗੱਲ ਦੇ ਵਿੱਚ ਹਾਰ ਪਾ ਪਾ ਕੇ ਦਿਖਾਉਂਦੇ ਆ, ਇੰਨੇ ਵੀਜ਼ੇ ਲਾਤੇ, ਇੰਨੇ ਵੀਜ਼ੇ ਲਾਤੇ, ਵੀਜ਼ੇ ਲਾਤੇ। ਉਹ ਵੀਜ਼ੇ ਲਾ ਕੇ ਕਿਹੜਾ ਤੁਸੀਂ ਚਿਤੌੜਗੜ੍ਹ ਦਾ ਕਿਲਾ ਫਤਿਹ ਕਰ ਲਿਆ? ਤੁਸੀਂ ਇੱਕ ਉਹਨਾਂ ਨੂੰ ਸਟੈਂਪ ਲਵਾ ਕੇ ਦਿੱਤੀ ਆ। ਸਵਾਦ ਤਾਂ ਆਉਂਦਾ ਜੇ ਬੱਚਿਆਂ ਦੀ ਜ਼ਿੰਦਗੀ ਬਣਾਓ। ਸਾਰੇ ਪੰਜਾਬ ਦੇ ਏਜੰਟ ਰੌਲਾ ਪਾਉਂਦੇ ਆ, ਆਜੋ ਬਾਹਰ ਭੇਜਾਂਗੇ, ਆਜੋ ਬਾਹਰ ਭੇਜਾਂਗੇ। ਭੇਜ ਲਓ ਬਾਹਰ, ਭੇਜ ਲਓ। ਬਾਹਰ ਭੇਜਣਾ ਜ਼ਰੂਰੀ ਹੈ ਜਾਂ ਬੱਚਿਆਂ ਨੂੰ ਬਾਹਰ ਭੇਜ ਕੇ ਉਹਨਾਂ ਦੀ ਜ਼ਿੰਦਗੀ ਬਣਾਉਣੀ ਜ਼ਰੂਰੀ ਆ? ਕੋਈ ਇੱਕ ਏਜੰਟ ਇੰਡੀਆ ਦਾ ਜਿਹੜਾ ਕਹਿੰਦਾ ਹੋਵੇ ਮੈਂ ਬਾਹਰ ਨਹੀਂ ਭੇਜਦਾ, ਮੈਂ ਬੱਚਿਆਂ ਦੀ ਜ਼ਿੰਦਗੀ ਬਣਾਉਣਾ। ਮੈਂ ਕਹਿੰਦਾ ਮੈਂ ਨਹੀਂ ਬਾਹਰ ਭੇਜਦਾ, ਮੈਂ ਬੱਚਿਆਂ ਨੂੰ ਬਾਹਰ ਉਹਨਾਂ ਦੀ ਜ਼ਿੰਦਗੀ ਬਣਾਉਣਾ। ਮੈਂ ਦੱਸਦਾ, ਮੈਂ ਗਾਈਡ ਕਰਦਾ, ਮੈਂ ਓਰੀਐਂਟੇਸ਼ਨ ਦਿੰਨਾ, ਮੈਂ ਰੋਨਾ ਪਿੱਟਦਾ, ਸਿਆਪਾ ਕਰਦਾ ਵੀ ਆਹ ਹੱਥ ਜੋੜੇ, ਆਹ ਨਾ ਕਰਿਓ, ਆਹ ਕਰਿਓ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ। ਮੇਰਾ ਭੇਜਿਆ ਹੋਇਆ ਬੱਚਾ ਟਹਿਣਾ ਜੀ, ਮੈਂ ਗਰੰਟੀ ਦਿੰਨਾ ਵੀ ਬੱਚਾ ਬਾਹਰ ਗਿਆ ਹੋਵੇ ਮੇਰੇ ਕੋਲੋਂ, ਉਹ ਆਪਦੇ ਮਾਂ ਪਿਓ ਤੋਂ ਬਾਥਰੂਮ ਸਾਫ਼ ਨਹੀਂ ਕਰਾਊਗਾ, ਉਹ ਆਪਣੇ ਮਾਂ ਪਿਓ ਤੋਂ ਬੇਰੀਆਂ ਨਹੀਂ ਤੁੜਵਾਊਗਾ। 10 ਕੁ ਸਾਲਾਂ 'ਚ ਵਿਹਲਾ ਹੋ ਜੂ। ਮੈਂ ਕੋਈ ਜਾਦੂ ਨਹੀਂ ਮਾਰਨਾ, ਮੈਂ ਵਧੀਆ ਯੂਨੀਵਰਸਿਟੀ, ਵਧੀਆ ਕਾਲਜ ਦਾ ਉਹ ਕੋਰਸ ਦੇਣਾ ਜਿਹਨੂੰ Canada ਗਵਰਨਮੈਂਟ ਕਹਿੰਦੇ ਆ, ਆ ਜਾ ਭਰਾਵਾ, ਤੇਰੀ ਹੋਈ ਜ਼ਰੂਰਤ ਆ।
ਹੂੰ
ਸੋ ਉਹ ਕੋਰਸ ਕਰਨ ਤੋਂ ਬਾਅਦ ਕਿਵੇਂ ਬੱਚਾ ਜੌਬ ਲੱਭਦਾ ਫਿਰੂਗਾ? ਮੈਂ ਕਹਿੰਦਾ ਇੱਕ 6 ਬੈਂਡ ਲੈ ਕੇ, ਪਲੱਸ 2 ਕਰਕੇ, 60-70% ਮਾਰਕਸ ਲੈ ਕੇ, ਮਾਂ ਪਿਓ ਦਾ 20-25 ਲੱਖ ਰੁਪਈਆ ਲਵਾ ਕੇ, ਉਦੋਂ ਬਾਅਦ ਵੀ ਉਹ ਬੱਚਾ ਭੀਖ ਮੰਗਦਾ LMIA ਦੀ, ਫਿਰ ਤਾਂ ਫਿੱਟ ਲਾਹਨਤ ਇਹੋ ਜੀ ਬਾਹਰ ਭੇਜਣ ਵਾਲਿਆਂ ਦੀ ਤੇ ਬਾਹਰ ਜਾਣ ਵਾਲਿਆਂ ਦੀ। ਗਏ ਕਿਉਂ ਸੀ ਜੇ ਤੁਹਾਨੂੰ ਜੌਬ ਲਈ ਵੀ ਭੀਖ ਮੰਗਣੀ ਪੈ ਰਹੀ, ਜੌਬ ਲਈ ਵੀ ਤੁਹਾਨੂੰ 30 30 35 35 ਲੱਖ ਦੇਣਾ ਪੈ ਰਿਹਾ, ਫਿਰ ਤੇ ਕਿਉਂ ਜਾਣਾ? ਅੱਜ ਦੇ ਬੱਚੇ ਟਹਿਣਾ ਜੀ, ਮੈਨੂੰ ਇਹ ਲੱਗਦਾ ਵੀ ਬੱਚੇ ਨੇ ਨਾ ਜਿਹੜੇ ਅੱਜ ਦੇ, ਇਹ ਜਿਹੜੇ ਇਹਨਾਂ ਏਜੰਟਾਂ ਦੇ ਥਰੂ ਜਾ ਰਹੇ ਨੇ, ਉਹਨਾਂ ਨੇ ਕਰਨਾ ਪਤਾ ਕੀ ਆ? ਤੁਸੀਂ ਅੱਜ ਤੋਂ ਬਾਅਦ ਇੱਕ ਗੰਨੇ ਵਾਲੀ ਰੇਹੜੀ ਕੋਲ ਜਾਇਓ, ਗੰਨੇ ਵਾਲੀ ਰੇਹੜੀ ਤੇ ਜੂਸ ਨਹੀਂ ਪੀਣਾ, ਸਾਹਮਣੇ ਭਈਏ ਨੂੰ ਦੇਖਣਾ ਖੜ ਕੇ, ਉਹ ਦੋ ਗੰਨੇ ਪਾਊਗਾ, ਫਿਰ ਦੂਰੇ, ਫਿਰ ਚੌਰੇ, ਫਿਰ ਐਸੀ ਦੀ ਤੈਸੀ। ਉਹ ਉਦੋਂ ਤੱਕ ਪਿਓ ਦਾ ਪੁੱਤ ਉਹਨਾਂ ਨੂੰ ਛਿਲਕਿਆਂ ਨੂੰ ਪਾਉਂਦਾ ਰਹਿੰਦਾ, ਤੁਪਕਾ ਤੁਪਕਾ ਨਹੀਂ ਨਿਕਲਦਾ। ਉਹ ਇੱਕ ਗੰਨਾ ਮਾਂ ਵਾ, ਦੂਜਾ ਗੰਨਾ ਪਿਓ ਵਾ। ਆ ਜਿਹੜੀ ਔਲਾਦਾਂ ਉਧਰ ਗਈਆਂ, ਇਹ ਆਪਣੇ ਮਾਂ ਪਿਓ ਨੂੰ ਦੇ ਤੇਰੀ ਇਹੋ ਜਿਹਾ ਨਿਚੋੜ ਦੇ, ਦੇ ਤੇਰੀ ਫੇਰ ਪਾ। ਕਾਰਾਂ ਲੈਣੀਆਂ ਪੈਸੇ ਭੇਜ, ਘਰ ਲੈਣਾ ਪੈਸੇ ਭੇਜ, ਵਿਆਹ ਕਰਾਉਣਾ ਪੈਸੇ ਭੇਜ, LMI ਲੈਣੀ ਪੈਸੇ ਭੇਜ, ਜਵਾਕਾਂ ਨੂੰ ਪੜਾਉਣਾ ਪੈਸੇ ਭੇਜ। ਉਹ ਉਹਨਾਂ ਦੀ ਜ਼ਿੰਦਗੀ ਹੈੱਲ ਕਰਦੇ ਆ ਤੇ ਅਸੀਂ ਇਹ ਸੋਚ ਕੇ ਭੇਜਦੇ ਆ ਕਿ ਸਾਡੇ ਬੱਚੇ ਸਾਡੀ ਜ਼ਿੰਦਗੀ ਬਣਾਉਣਗੇ। ਭੇਜੋ ਜੀ, ਸਦਕੇ ਭੇਜੋ, ਜੰਮ ਜੰਮ ਭੇਜੋ ਆਪਣੇ ਬੱਚਿਆਂ ਨੂੰ, ਭੇਜੋ ਵਧੀਆ ਕਾਲਜ, ਵਧੀਆ ਯੂਨੀਵਰਸਿਟੀ, ਵਧੀਆ ਕੰਸਲਟੈਂਟ। ਉਹਨਾਂ ਨੂੰ ਕੱਢੋ ਨਾ ਆਪਣੇ ਘਰਾਂ ਚੋਂ, ਉਹਨਾਂ ਨੂੰ ਭੇਜੋ ਵਧੀਆ ਤਰੀਕੇ ਨਾਲ।